ਹਾਂਜੀ ਭੈਣੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ 1000 ਦੇ 4 ਸੂਟ। ਹਾਂਜੀ ਭੈਣੋ, 1000 ਦੇ 4 ਸੂਟ। ਜਿਹੜੀਆਂ ਭੈਣਾਂ ਤੋਂ ਮਹਿੰਗਾ ਸੂਟ ਨਹੀਂ ਪੈਂਦਾ ਤੇ ਘਰ ਵਿੱਚ ਕੰਮ ਕਰਨ ਲਈ ਉਹਨਾਂ ਨੂੰ ਸਸਤੇ ਸੂਟਾਂ ਦੀ ਤਲਾਸ਼ ਹੁੰਦੀ ਹੈ, ਤਾਂ ਉਹਨਾਂ ਵਾਸਤੇ ਇਹ ਸੂਟ ਬਹੁਤ ਹੀ ਵਧੀਆ ਨੇ। ਨਾ ਇਹਨਾਂ ਦਾ ਰੰਗ ਜਾਊਗਾ, ਨਾ ਹੀ ਪਾਟਣਗੇ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਘੱਟ ਰੇਟ ਤੇ। ਇਹ ਤੁਹਾਨੂੰ ਸਿਰਫ ਇੱਕ 250 ਦਾ ਪਏਗਾ। ਕੋਈ ਵੀ ਤੁਹਾਤੋਂ ਡਿਲੀਵਰੀ ਚਾਰਜਰ ਨਹੀਂ ਲਿਆ ਜਾਵੇਗਾ। ਤਾਂ ਭੈਣੋ, ਜਲਦ ਤੋਂ ਜਲਦ ਆਰਡਰ ਕਰੋ, ਦੇਰ ਨਾ ਕਰੋ। ਬਹੁਤ ਹੀ ਸੋਹਣੇ ਸੂਟ, ਬਹੁਤ ਹੀ ਪਿਆਰੇ ਪਿਆਰੇ ਰੰਗ। ਐਦੋਂ ਘੱਟ ਤੁਹਾਨੂੰ ਐਦੋਂ ਵਧੀਆ ਸੂਟ ਹੋਰ ਕਿਤੋਂ ਨਹੀਂ ਮਿਲਣੇ। ਧੰਨਵਾਦ ਭੈਣੋ।